ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਦੁਖ ਲਾਲੇ ਗੱਲ ਸਾਂਝੀ ਕਰ ਰਿਹਾ ਹਾਂ ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹ ਜੇ ਬੁਨ੍ਹਾਤੇ ਹੈ ਕਿ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ ਹੁਣੇ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪਦਾ ਝੂਠ ਚਲਾ ਰਹੇ ਥੋਡੇ ਸਾਰਿਆਂ ਦੇ ਧਿਆਨ ਚ ਹੋਣਾ ਅਪਿਛਲੇ ਕੁਛ ਦਿਨ ਪਹਿਲਾਂ ਹੀ ਇੱਕ ਖਬਰ ਵਾਵਾ ਪ੍ਰਕਾਸ਼ਿਤ ਹੋਈ ਹੈ ਮੇਨ ਦਾ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪ ਦੇ ਰਹੇ ਆ ਫਿਰ ਉਹ ਕਾਂਗਰਸ ਚ ਭੱਜ ਗਏ ਫਿਰ ਉਹ ਐਡੇ ਕੀਮਤੀ ਹੀਰੇ ਸਨ ਪੰਜਾਬ ਦੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲੈ ਸੰਧੂਆ ਸਾਹ ਰੋਕਦੂ ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਲ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਦਾ ਗਿਆ ਸੀ ਹੁਣ ਪਤਾ ਲੱਗਿਆ ਕਿ ਉਹ ਫੇਰ ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ ਇਹਨਾਂ ਦੀ ਸਰਕਾਰ ਨਹੀਂ ਸੀ ਇਹ ਆਪੋਜੀਸ਼ਨ ਚੇ ਸਨ ਐਤਕੀਏ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ ਔਰ ਵੇਖੋ ਮੈਂ ਬੜਾ ਹੈਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ ਇੱਕ ਬੱਚੇ ਨਾਲ ਵੱਦ ਫੈਲੀ ਸ਼ਾਟਮੀ ਦਾ ਐਡਾ ਸੀਰੀਅਸ ਆਰੋਪ ਹੋਣ ਜਿੱਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ ਇਹ ਗੱਲ ਇਸਟੈਬਲਿਸ਼ ਹੋਈ ਹੋਈ ਹੈ ਨਗਰ ਇਹਨਾਂ ਨੇ ਆਪ ਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ ਬਟ ਲੀਗਲੀ ਥਟ ਕੰਪਰੋਮਾਈਜ਼ ਡਸਨਟ ਸਟੈਂਡ ਜਿਹੜਾ ਬੱਚਿਆਂ ਨੂੰ ਫਿਜ਼ੀਕਲੀ ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਉਹਨੂੰ ਟਿਕ ਦੇ ਸਕਦੀ ਹੈ ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ ਅੱਜ ਉਹ 24 ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ ਚ ਵੀ ਫਿਰਦਾ ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸ਼ਹਿਰ ਚ ਸਪੀਕਰ ਕੁਲਤਾਰ ਸੰਧਵਾ ਜੀ ਨਾਲ ਗਿਆ ਔਰ ਉਹ ਨੂੰ ਫੇਰ ਰੋਕ ਤਾਗ ਲਿਆ ਮਗਰ ਇਸ ਤਰੀਕੇ ਦਾ ਇਨਸਟੈਡ ਆਫ ਸਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪ ਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ ਭਗਵੰਤ ਮਾਨ ਨੇ ਆਪਦੀ ਹੋਮ ਮਿਨਿਸਟਰੀ ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇਥੇ ਆਪ ਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ ਉਹ ਕੇਸ ਤਾਂ ਨਿਪਟ ਗਿਆ ਮਗਰ ਫੈਕਟ ਆਫ ਦਾ ਮੈਟਰ ਇਜ਼ ਔਰ ਉਹ ਚਿੱਠੀ ਜਿਹੜੀ ਲਿਖੀ ਗਈ ਹੈ ਉਹਦਾ ਨੰਬਰ 17 ਜਨੂਅਰੀ ਦੀ 4696 ਨੰਬਰ ਲੈਟਰ ਹੈ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਇਹ ਚ ਕੰਪਰੋਮਾਈਜ਼ ਨਹੀਂ ਹੋ ਸਕਦਾ ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ ਫਿਜ਼ੀਕਲ ਅਬਿਊਜ਼ ਦੀ ਗੱਲ ਹੈ ਮੈਂਟਲ ਟੌਰਚਰ ਦੀ ਗੱਲ ਹੈ ਔਰ ਇਨਸਟੈਡ ਆਫ ਸਟੈਂਡਿੰਗ ਵਿਦ ਦ ਪੀੜਤ ਇਹ ਜਾ ਕੇ ਪਾਵਰਫੁਲ ਆਪ ਦੇ ਅਨਮੋਲ ਹੀਰੇਆ ਐਮ ਐਲ ਏ ਨਾਲ ਹੀ ਖਲੋਂਦੇ ਸਾਫ ਕਾ ਐਮ ਐਲ ਏ ਔਰ ਇਹੀ ਕੁਛ ਕਟਾਰੂ ਚੱਕ ਦੇ ਮਾਮਲੇ ਚ ਵੇਖਣ ਤਰੀਹੀ ਜੇ ਕੰਮ ਕਰ ਰਹੇ ਮਗਰ ਇਨਸਟੈਡ ਆਫ ਗਲਤ ਨੂੰ ਗਲਤ ਕਹਿਣ ਦੀ ਜਗ੍ਹਾ ਇਹ ਉਹਨਾਂ ਗੁਨਾਹਗਾਰਾਂ ਦੀ ਕਿਵੇਂ ਮਦਦ ਕਰ ਰਹੇ ਔਰ ਨਾ ਕੇਵਲ ਪੰਜਾਬ ਚ ਹੁਣ ਇੰਟਰਨੈਸ਼ਨਲੀ ਕੈਨੇਡਾ ਜਾ ਕੇ ਝੂਠ ਬੋਲ ਰਹੇ ਮੈਂ ਕੈਨੇਡਾ ਦੀ ਸਰਕਾਰ ਨੂੰ ਔਰ ਉੱਥੇ ਬੈਠੇ ਕੈਨੇਡੀਅਨਸ ਨੂੰ ਇਹ ਬੇਨਤੀ ਕਰਦਾ ਕਿ ਇਸ ਤਰ੍ਹਾਂ ਇਹ ਪੰਜਾਬ ਚ ਤਾਂ ਲੋਕਾਂ ਨੂੰ ਇਹਨਾਂ ਨੇ ਠੱਗਿਆ ਹੁਣ ਕੈਨੇਡਾ ਆ ਕੇ ਝੂਠ ਬੋਲ ਕੇ ਇਹ ਸ਼ੋਅ ਕਰ ਰਿਹਾ ਕਿ ਨਹੀਂ ਕਿ ਉਹਦੇ ਚ ਕੰਪਰੋਮਾਈਜ਼ ਹੋ ਗਿਆ ਲੀਗਲੀ ਕਿ ਕਹਿੰਦੇ ਨੇਵਰ ਵੀ ਆ ਕੰਪਰੋਮਾਈਜ਼ ਬਿਕੋਜ਼ ਉਹ ਬੱਚਾ ਛੋਟਾ ਸੀ ਇਹਨਾਂ ਨੇ ਆਪ ਦੇ ਪ੍ਰੈਸ਼ਰ ਹੇਟ ਜਿਵੇਂ ਮਰਜੀ ਇਹ ਕੇਸ ਚ ਭਾਵੇਂ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਮਗਰ ਲੀਗਲੀ ਕੇਸ ਸਟੈਂਡਸ ਔਰ ਜਿਹੜੇ-ਜਿਹੜੇ ਅਫਸਰ ਨੇ ਇਸ ਚ ਗਲਤ ਕੰਮ ਚ ਇਹਨਾਂ ਦਾ ਸਾਥ ਦਿੱਤਾ ਅੱਜ ਡਿਮਾਂਡ ਐਕਸ਼ਨ ਅਗੇਂਸਟ ਥੈਮ i demand action against the speaker for lying and misleading and helping someone jira child abuse. a kure jove or man sharmida, punjab bacha, sadhisharayam bacha, but it's a shame to the gana. i a punya object. this is a picture punya abdi punya abdi, a so i hope the people sitting in canada will take notice of this and ask for stern action and may that person be thrown out of there. ਐਂਡ ਐਟ ਦ ਸੇਮ ਟਾਈਮ ਦ ਚੀਫ ਮਿਨਿਸਟਰ ਆਫ ਪੰਜਾਬ ਵਿਲ ਟੇਕ ਅ ਸਟ੍ਰਿਕਟ ਐਕਸ਼ਨ ਇਹਦੇ ਖਿਲਾਫ ਸਖਤ ਐਕਸ਼ਨ ਹੋਊਗਾ ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹ ਜਿਹੀ ਮਦਦ ਕੀਤੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਦੁਖ ਨਾਲ ਇਹ ਗੱਲ ਸਾਂਝੀ ਕਰ ਰਹੇ ਹਾਂ ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹ ਜੇ ਬਣਾਤੇ ਹੈ ਕੀ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ ਹੁਣੇ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪ ਦਾ ਝੂਠ ਚਲਾ ਰਹੇ ਥੋਡੇ ਸਾਰਿਆਂ ਦੇ ਧਿਆਨ ਚ ਹੋਣਾ ਆ ਪਿਛਲੇ ਕੁਝ ਦਿਨ ਪਹਿਲਾਂ ਹੀ ਇੱਕ ਖਬਰ ਬਾਬਾ ਪ੍ਰਕਾਸ਼ਿਤ ਹੋਈ ਹੈ ਮੈਨੂੰ ਲੱਗਦਾ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪ ਦੇ ਰਹੇ ਆ ਫਿਰ ਉਹ ਕਾਂਗਰਸ ਚ ਭੱਜ ਗਏ ਫਿਰ ਉਹ ਐਡੇ ਕੀਮਤੀ ਹੀਰੇ ਸਨ ਪੰਜਾਬ ਦੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲੈ ਸੰਧੂਆ ਸਾਹ ਬਰੋਕੜ ਤੋਂ ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਮ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਤਾ ਗਿਆ ਸੀ ਹੁਣ ਪਤਾ ਲੱਗਿਆ ਕਿ ਉਹ ਫੇਰ ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ ਇਹਨਾਂ ਦੀ ਸਰਕਾਰ ਨਹੀਂ ਸੀ ਇਹ ਆਪੋਜੀਸ਼ਨ 'ਚ ਹੀ ਸਨ ਐਨਕੀ ਇਹ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ ਔਰ ਵੇਖੋ ਮੈਂ ਬੜਾ ਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ ਇੱਕ ਬੱਚੇ ਨਾਲ ਵੱਧ ਫੈਲੀ ਸ਼ੌਟਮੀ ਦਾ ਏਟਾ ਸੀਰੀਅਸ ਆਰੋਪ ਹੋਣ ਜਿਹਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ ਇਹ ਗੱਲ ਇਸਟੈਬਲਿਸ਼ ਹੋਈ ਹੋਈ ਹੈ ਮਗਰ ਇਹਨਾਂ ਨੇ ਆਪ ਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ ਬਟ ਲੀਗਲੀ that compromise doesn't stand ਜਿਹੜਾ ਬੱਚਿਆਂ ਨੂੰ ਫਿਜ਼ੀਕਲੀ ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਉਲੂ ਟਿਕ ਦੇ ਸਕਦੀ ਹੈ ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ ਅੱਜ ਉਹ 24 ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ 'ਚ ਵੀ ਫਿਰਦਾ ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸ਼ਹਿਰ 'ਚ ਸਪੀਕਰ ਕੁਲਤਾਰ ਸੰਧਵਾ ਜੀ ਨਾਲ ਗਿਆ ਔਰ ਉਹ ਲੋ ਫੇਰ ਰੋਕ ਤਾ ਗਿਆ ਮਗਰ ਇਸ ਤਰੀਕੇ ਦਾ ਇਨਸਟੈਡ ਆਫ ਸਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ ਭਗਵੰਤ ਮਾਨ ਨੇ ਆਪਦੀ ਹੋਮ ਮਿਨਿਸਟਰੀ ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇੱਥੇ ਅਫਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ ਉਹ ਕੇਸ ਤਾਂ ਨਿਪਟ ਗਿਆ ਮਗਰ ਫੈਕਟ ਆਫ ਦਾ ਮੈਟਰ ਇਸ ਔਰ ਉਹ ਚਿੱਠੀ ਜਿਹੜੀ ਲਿਖੀ ਗਈ ਹੈ ਉਹਦਾ ਨੰਬਰ 17 ਜਨਵਰੀ ਦੀ 4696 ਨੰਬਰ ਲੈਟਰ ਹੈ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਇਹ ਚ ਕੰਪਰੋਮਾਈਜ਼ ਨਹੀਂ ਹੋ ਸਕਦਾ ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ ਫਿਜ਼ੀਕਲ ਅਬਿਊਜ਼ ਦੀ ਗੱਲ ਹੈ ਮੈਂਟਲ ਟੌਰਚਰ ਦੀ ਗੱਲ ਹੈ ਔਰ ਇਨਸਟੈਡ ਆਫ ਸਟੈਂਡਿੰਗ ਵਿਦ ਦਾ ਪੀੜਤ ਇਹ ਜਾ ਕੇ ਪਾਵਰਫੁਲ ਆਪ ਦੇ ਅਨਮੋਲ ਹੀਰੇਆ ਐਮਐਲਏ ਨਾਲ ਹੀ ਖਲੋਂਦੇ ਸਾਫ ਕਾ ਐਮਐਲਏ ਔਰ ਇਹੀ ਕੁਝ ਕਟਾਰੂ ਚੱਕ ਦੇ ਮਾਮਲੇ 'ਚ ਵੇਖਣ ਨੂੰ ਮਿਲਿਆ ਔਰ ਬੜੀ ਚੇਤੀ ਮੈਂ ਇੱਕ ਕਿਸੇ ਫੋਰਮ ਤੇ ਜਾ ਕੇ ਇੱਕ ਵੀਡੀਓ ਹੋਰ ਪੇਸ਼ ਕਰੂੰਗਾ ਜਿੱਥੇ ਇੱਕ ਹੋਰ ਮੰਤਰੀ ਇਹ ਜੇ ਕੰਮ ਕਰ ਰਿਹਾ ਮਗਰ ਇਨਸਟੈਡ ਆਫ ਗਲਤ ਨੂੰ ਗਲਤ ਕਹਿਣ ਦੀ ਜਗ੍ਹਾ ਇਹ ਉਹਨਾਂ ਗੁਨਾਹਗਾਰਾਂ ਦੀ ਕਿਵੇਂ ਮਦਦ ਕਰ ਰਿਹਾ ਔਰ ਨਾ ਕੇਵਲ ਪੰਜਾਬ 'ਚ ਹੁਣ ਇੰਟਰਨੈਸ਼ਨਲੀ ਕੈਨੇਡਾ ਜਾ ਕੇ ਝੂਠ ਬੋਲ ਰਿਹਾ ਮੈਂ ਕੈਨੇਡਾ ਦੀ ਸਰਕਾਰ ਨੂੰ ਔਰ ਉੱਥੇ ਬੈਠੇ ਕੈਨੇਡੀਅਨਸ ਨੂੰ ਇਹ ਬੇਨਤੀ ਕਰਦਾ ਕਿ ਇਸ ਤਰ੍ਹਾਂ ਇਹ ਪੰਜਾਬ 'ਚ ਤਾਂ ਲੋਕਾਂ ਨੂੰ ਇਹਨਾਂ ਨੇ ਠੱਗਿਆ ਹੁਣ ਕੈਨੇਡਾ ਆ ਕੇ ਝੂਠ ਬੋਲ ਕੇ ਇਹ ਸ਼ੋ ਕਰਿਆ ਕਿ ਨਹੀਂ ਕਿ ਉਹਦੇ ਚ ਕੰਪਰੋਮਾਈਜ਼ ਹੋ ਗਿਆ ਲੀਗਲੀ ਕਿ ਦੇ ਕੇ ਨੈਵਰ ਵੀ ਆ ਕੰਪਰੋਮਾਈਜ਼ ਬਿਕੋਜ਼ ਉਹ ਬੱਚਾ ਛੋਟਾ ਸੀ ਇਹਨਾਂ ਨੇ ਆਪ ਦੇ ਪ੍ਰੈਸ਼ਰ ਹੇਟ ਜਿਵੇਂ ਮਰਜੀ ਇਹ ਕੇਸ ਚ ਭਾਵੇਂ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਮਗਰ ਲੀਗਲੀ ਦੀ ਕੇਸ ਸਟੈਂਡਸ ਔਰ ਜਿਹੜੇ ਜਿਹੜੇ ਅਫਸਰ ਨੇ ਇਸ ਚ ਗਲਤ ਕੰਮ ਚ ਇਹਨਾਂ ਦਾ ਸਾਥ ਦਿੱਤਾ ਆਈ ਡਿਮਾਂਡ ਐਕਸ਼ਨ ਅਗੇਂਸਟ देम ਆਈ ਡਿਮਾਂਡ ਐਕਸ਼ਨ ਅਗੇਂਸਟ ਦ ਸਪੀਕਰ ਫੋਰ ਲਾਇਿੰਗ ਐਂਡ ਮਿਸਲੀਡਿੰਗ ਐਂਡ ਹੈਲਪਿੰਗ ਸਮਵਨ ਜਿਹੜਾ ਚਾਈਲਡ ਅਬਿਊਜ਼ ਲਈ ਅਕਿਊਜ਼ਡ ਹੋਵੇ ਔਰ ਮੈਂ ਸਮਝਦਾ ਪੰਜਾਬ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਪੰਜਾਬ 'ਚ ਦੇਸ਼ ਦੇ ਇੱਕ ਇਹ ਜੀ ਪਿਕਚਰ ਪੰਜਾਬ ਦੇ ਪੰਜਾਬੀਆਂ ਦੀ ਇਹ ਪੇਸ਼ ਕਰ ਰਿਹਾ ਸੋ ਆਈ ਹੋਪ ਦ ਪੀਪਲ ਸਿਟਿੰਗ ਇਨ ਕੈਨੇਡਾ ਵਿਲ ਟੇਕ ਨੋਟਿਸ ਆਫ ਥਿਸ ਐਂਡ ਆਸਕ ਫॉर ਸਟਰਨ ਐਕਸ਼ਨ ਐਂਡ ਮੇ ਥੈਟ ਪਰਸਨ ਬੀ ਥਰੋਨ ਆਊਟ ਆਫ देयर ਐਂਡ ਐਟ ਦ ਸੇਮ ਟਾਈਮ ਦ ਚੀਫ ਮਿਨਿਸਟਰ ਆਫ ਪੰਜਾਬ ਵਿਲ ਟੇਕ ਅ ਸਟ੍ਰਿਕਟ ਐਕਸ਼ਨ ਇਹਦੇ ਖਿਲਾਫ ਸਖਤ ਐਕਸ਼ਨ ਹੋਊਗਾ ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹ ਜਿਹੇ ਦੀ ਮਦਦ ਕੀਤੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ بڑے ਦੁਖ ਨਾਲ ਇਹ ਗੱਲ ਸਾਂਝੀ ਕਰ ਰਹੇ ਹਾਂ ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹ ਜੇ ਬਣਾਤੇ ਆ ਕੀ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ ਹੁਣੇ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪਦਾ ਝੂਠ ਚਲਾ ਰਹੇ ਥੋਡੇ ਸਾਰਿਆਂ ਦੇ ਧਿਆਨ ਚ ਹੋਣਾ ਆ ਪਿਛਲੇ ਕੁਝ ਦਿਨ ਪਹਿਲਾਂ ਹੀ ਇੱਕ ਖਬਰ ਬਾਬਾ ਪ੍ਰਕਾਸ਼ਿਤ ਹੋਈ ਹੈ ਮੇਰੇ ਨਾਲ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪਦੇ ਰਹੇ ਆ ਫਿਰ ਉਹ ਕਾਂਗਰਸ ਚ ਭੱਜ ਗਏ ਫਿਰ ਉਹ ਐਡੇ ਕੀਮਤੀ ਹੀਰੇ ਸਨ ਪੰਜਾਬ ਦੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲੈ ਸੰਧੂਆ ਸਾਹ ਰੋਕਦੂ ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਮ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਤਾ ਗਿਆ ਸੀ ਹੁਣ ਪਤਾ ਲੱਗਿਆ ਕਿ ਉਹ ਫੇਰ ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ ਇਹਨਾਂ ਦੀ ਸਰਕਾਰ ਨਹੀਂ ਸੀ ਇਹ ਆਪੋਜੀਸ਼ਨ 'ਚ ਹੀ ਸਨ ਐਦਕੀ ਇਹ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ ਔਰ ਵੇਖੋ ਮੈਂ ਬੜਾ ਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ ਇੱਕ ਬੱਚੇ ਨਾਲ ਵੱਧ ਫੈਲੀ ਸ਼ੌਟਮੀ ਦਾ ਏਡਾ ਸੀਰੀਅਸ aarop ਹੋਣਾ ਜਿਹਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ ਇਹ ਗੱਲ ਇਸਟੈਬਲਿਸ਼ ਹੋਈ ਹੋਈ ਹੈ ਮਗਰ ਇਹਨਾਂ ਨੇ ਆਪ ਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ ਬਟ ਲੀਗਲੀ that compromise doesn't stand ਜਿਹੜਾ ਬੱਚਿਆਂ ਨੂੰ ਫਿਜ਼ੀਕਲੀ ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਉਨੂੰ ਟਿਕ ਦੇ ਸਕਦੀ ਹੈ ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ ਅੱਜ ਉਹ 24 ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾਂ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ 'ਚ ਵੀ ਫਿਰਦਾ ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸ਼ਹਿਰ 'ਚ ਸਪੀਕਰ ਕੁਲਤਾਰ ਸੰਧਵਾ ਜੀ ਨਾਲ ਗਿਆ ਔਰ ਉਹ ਲੋ ਫੇਰ ਰੋਕਤਾ ਗਿਆ ਮਗਰ ਇਸ ਤਰੀਕੇ ਦਾ ਇਨਸਟੈਡ ਆਫ ਸਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ ਭਗਵੰਤ ਮਾਲ ਨੇ ਆਪਦੀ ਹੋਮ ਮਿਨਿਸਟਰੀ ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇੱਥੇ ਅਫਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ ਉਹ ਕੇਸ ਤਾਂ ਨਿਪਟ ਗਿਆ ਮਗਰ ਫੈਕਟ ਆਫ ਦਾ ਮੈਟਰ ਇਸ ਔਰ ਉਹ ਚਿੱਠੀ ਜਿਹੜੀ ਲਿਖੀ ਗਈ ਆ ਉਹਦਾ ਨੰਬਰ 17 ਜਨਵਰੀ ਦੀ 4696 ਨੰਬਰ ਲੈਟਰ ਹੈ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਇਹ ਚ ਕੰਪਰੋਮਾਈਜ਼ ਨਹੀਂ ਹੋ ਸਕਦਾ ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ ਫਿਜ਼ੀਕਲ ਅਬਿਊਜ਼ ਦੀ ਗੱਲ ਹੈ ਮੈਂਟਲ ਟੌਰਚਰ ਦੀ ਗੱਲ ਹੈ ਔਰ ਇਨਸਟੈਡ ਆਫ ਸਟੈਂਡਿੰਗ ਵਿਦ ਦਾ ਪੀੜਤ ਇਹ ਜਾ ਕੇ ਪਾਵਰਫੁਲ ਆਪ ਦੇ ਅਨਮੋਲ ਹੀਰੇਆ ਐਮਐਲਏ ਨਾਲ ਹੀ ਖਲੋਂਦੇ ਸਾਫ ਕਾ ਐਮਐਲਏ ਔਰ ਇਹੀ ਕੁਝ ਕਟਾਰੂ ਚੱਕ ਦੇ ਮਾਮਲੇ ਚ ਵੇਖਣ ਨੂੰ ਮਿਲਿਆ ਔਰ ਬੜੀ ਚੇਤੀ ਮੈਂ ਇੱਕ ਕਿਸੇ ਫੋਰਮ ਤੇ ਜਾ ਕੇ ਇੱਕ ਵੀਡੀਓ ਹੋਰ ਪੇਸ਼ ਕਰੂੰਗਾ ਜਿੱਥੇ ਇੱਕ ਹੋਰ ਮੰਤਰੀ ਇਹ ਜੇ ਕੰਮ ਕਰ ਰਿਹਾ ਮਗਰ ਇਨਸਟੈਡ ਆਫ ਗਲਤ ਨੂੰ ਗਲਤ ਕਹਿਣ ਦੀ ਜਗ੍ਹਾ ਇਹ ਉਹਨਾਂ ਗੁਨਾਹਗਾਰਾਂ ਦੀ ਕਿਵੇਂ ਮਦਦ ਕਰ ਰਿਹਾ ਔਰ ਨਾ ਕੇਵਲ ਪੰਜਾਬ 'ਚ ਹੁਣ ਇੰਟਰਨੈਸ਼ਨਲੀ ਕੈਨੇਡਾ ਜਾ ਕੇ ਝੂਠ ਬੋਲ ਰਿਹਾ ਮੈਂ ਕੈਨੇਡਾ ਦੀ ਸਰਕਾਰ ਨੂੰ ਔਰ ਉੱਥੇ ਬੈਠੇ ਕੈਨੇਡੀਅਨਸ ਨੂੰ ਇਹ ਬੇਨਤੀ ਕਰਦਾ ਕਿ ਇਸ ਤਰ੍ਹਾਂ ਇਹ ਪੰਜਾਬ 'ਚ ਤਾਂ ਲੋਕਾਂ ਨੂੰ ਇਹਨਾਂ ਨੇ ਠੱਗਿਆ ਹੁਣ ਕੈਨੇਡਾ ਆ ਕੇ ਝੂਠ ਬੋਲ ਕੇ ਏ ਸ਼ੋ ਕਰ ਰਿਹਾ ਕਿ ਨਹੀਂ ਕਿ ਉਹਦੇ ਚ ਕੰਪਰੋਮਾਈਜ਼ ਹੋ ਗਿਆ ਲੀਗਲੀ ਕਿਤੇ ਕਹੇ ਨਵਾਂ ਵੀ ਆ ਕੰਪਰੋਮਾਈਜ਼ ਬਿਕੋਜ਼ ਉਹ ਬੱਚਾ ਛੋਟਾ ਸੀ ਇਹਨਾਂ ਨੇ ਆਪ ਦੇ ਪ੍ਰੈਸ਼ਰ ਹੇਟ ਜਿਵੇਂ ਮਰਜੀ ਇਹ ਕੇਸ ਚ ਭਾਵੇਂ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਮਗਰ ਲੀਗਲੀ ਕੇਸ ਸਟੈਂਡਸ ਔਰ ਜਿਹੜੇ ਜਿਹੜੇ ਅਫਸਰ ਨੇ ਇਸ ਚ ਗਲਤ ਕੰਮ ਚ ਇਹਨਾਂ ਦਾ ਸਾਥ ਦਿੱਤਾ ਆਈ ਡਿਮਾਂਡ ਐਕਸ਼ਨ ਅਗੇਂਸਟ देम ਆਈ ਡਿਮਾਂਡ ਐਕਸ਼ਨ ਅਗੇਂਸਟ ਦ ਸਪੀਕਰ ਫੋਰ ਲਾਇਇੰਗ ਐਂਡ ਮਿਸਲੀਡਿੰਗ ਐਂਡ ਹੈਲਪਿੰਗ ਸਮਵਨ ਜਿਹੜਾ ਚਾਈਲਡ ਅਬਿਊਜ਼ ਲਈ ਅਕਿਊਜ਼ਡ ਹੋਵੇ ਔਰ ਮੈਂ ਸਮਝਦਾ ਪੰਜਾਬ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਪੰਜਾਬ 'ਚ ਦੇਸ਼ ਦੇ ਇੱਕ ਇਹ ਜੀ ਪਿਕਚਰ ਪੰਜਾਬ ਦੇ ਪੰਜਾਬੀਆਂ ਦੀ ਇਹ ਪੇਸ਼ ਕਰ ਰਿਹਾ ਸੋ ਆਈ ਹੋਪ ਦ ਪੀਪਲ ਸਿਟਿੰਗ ਇਨ ਕੈਨੇਡਾ ਵਿਲ ਟੇਕ ਨੋਟਿਸ ਆਫ ਥਿਸ ਐਂਡ ਆਸ ਫॉर ਸਟਰਨ ਐਕਸ਼ਨ ਐਂਡ ਮੇ ਦੈਟ ਪਰਸਨ ਬੀ ਥਰੋਨ ਆਊਟ ਆਫ देयर ਐਂਡ ਐਟ ਦ ਸੇਮ ਟਾਈਮ ਦ ਚੀਫ ਮਿਨਿਸਟਰ ਆਫ ਪੰਜਾਬ ਵਿਲ ਟੇਕ ਅ ਸਟ੍ਰਿਕਟ ਐਕਸ਼ਨ ਇਹਦੇ ਖਿਲਾਫ ਸਖਤ ਐਕਸ਼ਨ ਹੋਊਗਾ ਕਾਰਵਾਈ ਹੋ ਗਈ ਜਿਨ੍ਹਾਂ ਨੇ ਇਹ ਜੀ ਦੀ ਮਦਦ ਕੀਤੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ بڑے ਦੁਖ ਲਾਲੇ ਗੱਲ ਸਾਂਝੀ ਕਰ ਰਹੇ ਹਨ ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹ ਜੇ ਬਣਾਤੇ ਹੈ ਕਿ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ ਹੁਣੇ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪ ਦਾ ਝੂਠ ਚਲਾ ਰਹੇ ਥੋਡੇ ਸਾਰਿਆਂ ਦੇ ਧਿਆਨ ਚ ਹੋਣਾ ਆ ਪਿਛਲੇ ਕੁਝ ਦਿਨ ਪਹਿਲਾਂ ਹੀ ਇੱਕ ਖਬਰ ਬਾਬਾ ਪ੍ਰਕਾਸ਼ਿਤ ਹੋਈ ਹੈ ਮੇਰੇ ਨਾਲ ਦਾ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪਦੇ ਰਹੇ ਆ ਫਿਰ ਉਹ ਕਾਂਗਰਸ 'ਚ ਭੱਜ ਗਏ ਫਿਰ ਉਹ ਐਡੇ ਕੀਮਤੀ ਹੀਰੇ ਸਨ ਪੰਜਾਬ ਦੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲੈ ਸੰਧੂਆ ਸਾਹ ਬਰੋਕੜ ਤੋਂ ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਲ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਤਾ ਗਿਆ ਸੀ ਹੁਣ ਪਤਾ ਲੱਗਿਆ ਕਿ ਉਹ ਫੇਰ ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ ਇਹਨਾਂ ਦੀ ਸਰਕਾਰ ਨਹੀਂ ਸੀ ਇਹ ਆਪੋਜੀਸ਼ਨ ਚੇ ਸਨ ਐਦਕੀ ਇਹ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ ਔਰ ਵੇਖੋ ਮੈਂ ਬੜਾ ਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ ਇੱਕ ਬੱਚੇ ਨਾਲ ਵੱੱਡ ਫੈਲੀ ਸ਼ਾਟਮੀ ਦਾ ਐਡਾ ਸੀਰੀਅਸ aarop ਹੋਣ ਜਿਹਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ ਇਹ ਗੱਲ ਇਸਟੈਬਲਿਸ਼ ਹੋਈ ਹੋਈ ਹੈ ਨਗਰ ਇਹਨਾਂ ਨੇ ਆਪ ਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ ਬਟ ਲੀਗਲੀ ਥਟ ਕੰਪਰੋਮਾਈਜ਼ ਡਸਨਟ ਸਟੈਂਡ ਜਿਹੜਾ ਬੱਚਿਆਂ ਨੂੰ ਫਿਜ਼ੀਕਲੀ ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਉਲੂ ਟਿਕ ਦੇ ਸਕਦੀ ਹੈ ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ ਅੱਜ ਉਹ 24 ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾਂ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ 'ਚ ਵੀ ਫਿਰਦਾ ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸ਼ਹਿਰ 'ਚ ਸਪੀਕਰ ਕੁਲਤਾਰ ਸੰਧਵਾ ਜੀ ਨਾਲ ਗਿਆ ਔਰ ਉਹ ਲੋ ਫੇਰ ਰੋਕਤਾ ਗਿਆ ਮਗਰ ਇਸ ਤਰੀਕੇ ਦਾ ਇਨਸਟੈਡ ਆਫ ਸਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪ ਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ ਭਗਵੰਤ ਮਾਨ ਨੇ ਆਪ ਦੀ ਹੋਮ ਮਿਨਿਸਟਰੀ ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇੱਥੇ ਅਫਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ ਉਹ ਕੇਸ ਤਾਂ ਨਿਪਟ ਗਿਆ ਮਗਰ ਫੈਕਟ ਆਫ ਦਾ ਮੈਟਰ ਇਜ਼ ਔਰ ਉਹ ਚਿੱਠੀ ਜਿਹੜੀ ਲਿਖੀ ਗਈ ਹੈ ਉਹਦਾ ਨੰਬਰ 17 ਜਨਵਰੀ ਦੀ 4696 ਨੰਬਰ ਲੈਟਰ ਹੈ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਇਹ ਚ ਕੰਪਰੋਮਾਈਜ਼ ਨਹੀਂ ਹੋ ਸਕਦਾ ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ ਫਿਜ਼ੀਕਲ ਅਬਿਊਜ਼ ਦੀ ਗੱਲ ਹੈ ਮੈਂਟਲ ਟੌਰਚਰ ਦੀ ਗੱਲ ਹੈ ਔਰ ਇਨਸਟੈਡ ਆਫ ਸਟੈਂਡਿੰਗ ਵਿਦ ਦਾ ਪੀੜਤ ਇਹ ਜਾ ਕੇ ਪਾਵਰਫੁਲ ਆਪ ਦੇ ਅਨਮੋਲ ਹੀਰੇਆ ਐਮਐਲਆ ਨਾਲ ਹੀ ਖਲੋਂਦੇ ਸਾਫ ਕਾ ਐਮਐਲਆ ਔਰ ਇਹੀ ਕੁਝ ਕਟਾਰੂ ਚੱਕਦੇ ਮਾਮਲੇ ਚ ਵੇਖਣ ਨੂੰ ਮਿਲਿਆ ਔਰ ਬੜੀ ਛੇਤੀ ਮੈਂ ਇੱਕ ਕਿਸੇ ਫੋਰਮ ਤੇ ਜਾ ਕੇ ਇੱਕ ਵੀਡੀਓ ਹੋਰ ਪੇਸ਼ ਕਰੂੰਗਾ ਜਿੱਥੇ ਇੱਕ ਹੋਰ ਮੰਤਰੀ ਹੈ ਜੇ ਕੰਮ ਕਰ ਰਿਹਾ ਮਗਰ ਇਨਸਟੈਡ ਆਫ ਗਲਤ ਨੂੰ ਗਲਤ ਕਹਿਣ ਦੀ ਜਗ੍ਹਾ ਇਹ ਉਹਨਾਂ ਗੁਨਾਹਗਾਰਾਂ ਦੀ ਕਿਵੇਂ ਮਦਦ ਕਰ ਰਿਹਾ ਔਰ ਨਾ ਕੇਵਲ ਪੰਜਾਬ 'ਚ ਹੁਣ ਇੰਟਰਨੈਸ਼ਨਲੀ ਕੈਨੇਡਾ ਜਾ ਕੇ ਝੂਠ ਬੋਲ ਰਿਹਾ ਮੈਂ ਕੈਨੇਡਾ ਦੀ ਸਰਕਾਰ ਨੂੰ ਔਰ ਉੱਥੇ ਬੈਠੇ ਕੈਨੇਡੀਅਨਸ ਨੂੰ ਇਹ ਬੇਨਤੀ ਕਰਦਾ ਕਿ ਇਸ ਤਰ੍ਹਾਂ ਇਹ ਪੰਜਾਬ 'ਚ ਤਾਂ ਲੋਕਾਂ ਨੂੰ ਇਹਨਾਂ ਨੇ ਠੱਗਿਆ ਹੁਣ ਕੈਨੇਡਾ ਆ ਕੇ ਝੂਠ ਬੋਲ ਕੇ ਏ ਸ਼ੋ ਕਾਰਿਆ ਕਿ ਨਹੀਂ ਜੀ ਉਹਦੇ ਚ ਕੰਪਰੋਮਾਈਜ਼ ਹੋ ਗਿਆ ਲੀਗਲੀ ਕਿਤੇ ਨੈਵਰ ਬੀ ਅ ਕੰਪਰੋਮਾਈਜ਼ ਬੀਕੋਜ਼ ਉਹ ਬੱਚਾ ਛੋਟਾ ਸੀ ਇਹਨਾਂ ਨੇ ਆਪ ਦੇ ਪ੍ਰੈਸ਼ਰ ਹੇਡ ਜਿਵੇਂ ਮਰਜੀ ਇਹ ਕੇਸ ਚ ਭਾਵੇਂ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਮਗਰ ਲੀਗਲੀ ਦੀ ਕੇਸ ਸਟੈਂਡਸ ਔਰ ਜਿਹੜੇ ਜਿਹੜੇ ਅਫਸਰ ਨੇ ਇਸ ਤੇ ਗਲਤ ਕੰਮ ਚ ਇਹਨਾਂ ਦਾ ਸਾਥ ਦਿੱਤਾ ਆਈ ਡਿਮਾਂਡ ਐਕਸ਼ਨ ਅਗੇਂਸਟ देम ਆਈ ਡਿਮਾਂਡ ਐਕਸ਼ਨ ਅਗੇਂਸਟ ਦ ਸਪੀਕਰ ਫਾਰ ਲਾਇੰਗ ਐਂਡ ਮਿਚਲੀਡਿੰਗ ਐਂਡ ਹੈਲਪਿੰਗ ਸਮਵਨ ਜਿਹੜਾ ਚਾਈਲਡ ਅਬਿਊਜ਼ ਲਈ ਅਕਿਊਜ਼ਡ ਹੋਵੇ ਔਰ ਮੈਂ ਸਮਝਦਾ ਪੰਜਾਬ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਪੰਜਾਬ 'ਚ ਦੇਸ਼ ਦੇ ਇੱਕ ਇਹ ਜੀ ਪਿਕਚਰ ਪੰਜਾਬ ਦੇ ਪੰਜਾਬੀਆਂ ਦੀ ਇਹ ਪੇਸ਼ ਕਰ ਰਿਹਾ ਸੋ ਆਈ ਹੋਪ ਦ ਪੀਪਲ ਸਿਟਿੰਗ ਇਨ ਕੈਨੇਡਾ ਵਿਲ ਟੇਕ ਨੋਟਿਸ ਆਫ ਥਿਸ ਐਂਡ ਆਸਕ ਫੋਰ ਸਟਰਨ ਐਕਸ਼ਨ ਐਂਡ ਮੇ ਥੈਟ ਪਰਸਨ ਬੀ ਥਰੋਨ ਆਊਟ ਆਫ देयर ਐਂਡ ਐਟ ਦ ਸੇਮ ਟਾਈਮ ਦ ਚੀਫ ਮਿਨਿਸਟਰ ਆਫ ਪੰਜਾਬ ਵਿਲ ਟੇਕ ਅ ਸਟ੍ਰਿਕਟ ਐਕਸ਼ਨ ਇਹਦੇ ਖਿਲਾਫ ਸਖਤ ਐਕਸ਼ਨ ਹੋਊਗਾ ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹ ਜਿਹੀ ਦੀ ਮਲਤ ਕੀਤੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ بڑے ਦੁਖ ਨਾਲ ਇਹ ਗੱਲ ਸਾਂਝੀ ਕਰ ਰਹੇ ਹਾਂ ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹ ਜੇ ਬਣਾਤੇ ਆ ਕੀ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ ਹੁਣੇ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪ ਦਾ ਝੂਠ ਚਲਾ ਰਹੇ ਥੋਡੇ ਸਾਰਿਆਂ ਦੇ ਧਿਆਨ ਚ ਹੋਣਾ ਆ ਪਿਛਲੇ ਕੁਝ ਦਿਨ ਪਹਿਲਾਂ ਹੀ ਇੱਕ ਖਬਰ ਬਾਬਾ ਪ੍ਰਕਾਸ਼ਿਤ ਹੋਈ ਹੈ ਮੇਰੇ ਨਾਲ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪ ਦੇ ਰਹੇ ਆ ਫਿਰ ਉਹ ਕਾਂਗਰਸ ਚ ਭੱਜ ਗਏ ਫਿਰ ਉਹ ਐਡੇ ਕੀਮਤੀ ਹੀਰੇ ਸਨ ਪੰਜਾਬ ਦੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲੈ ਸੰਧੂਆ ਸਾਹ ਬਰੋਕੜ ਤੋਂ ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਮ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਤਾ ਗਿਆ ਸੀ ਹੁਣ ਪਤਾ ਲੱਗਿਆ ਕਿ ਉਹ ਫੇਰ ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ ਇਹਨਾਂ ਦੀ ਸਰਕਾਰ ਨਹੀਂ ਸੀ ਇਹ ਆਪੋਜੀਸ਼ਨ ਚੇ ਸਨ ਐਤ ਕੀ ਇਹ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ ਔਰ ਵੇਖੋ ਮੈਂ ਬੜਾ ਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ ਇੱਕ ਬੱਚੇ ਨਾਲ ਵੱੱਡ ਫੈਲੀ ਸ਼ੌਟਮੀ ਦਾ ਏਡਾ ਸੀਰੀਅਸ aarop ਹੋਣ ਜਿਹਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ ਇਹ ਗੱਲ ਇਸਟੈਬਲਿਸ਼ ਹੋਈ ਹੋਈ ਹੈ ਮਗਰ ਇਹਨਾਂ ਨੇ ਆਪ ਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ ਬਟ ਲੀਗਲੀ that compromise doesn't stand ਜਿਹੜਾ ਬੱਚਿਆਂ ਨੂੰ ਫਿਜ਼ੀਕਲੀ ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਉਲੂ ਟਿੱਕ ਦੇ ਸਕਦੀ ਹੈ ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ ਅੱਜ ਉਹ 24 ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾਂ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ 'ਚ ਵੀ ਫਿਰਦਾ ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸ਼ਹਿਰ 'ਚ ਸਪੀਕਰ ਕੁਲਤਾਰ ਸੰਧਵਾ ਜੀ ਨਾਲ ਗਿਆ ਔਰ ਉਹ ਲੋ ਫੇਰ ਰੋਕਤਾ ਗਿਆ ਮਗਰ ਇਸ ਤਰੀਕੇ ਦਾ ਇਨਸਟੈਡ ਆਫ ਸਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ ਭਗਵੰਤ ਮਾਲ ਨੇ ਆਪਦੀ ਹੋਮ ਮਿਨਿਸਟਰੀ ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇੱਥੇ ਅਫਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ ਉਹ ਕੇਸ ਤਾਂ ਨਿਬੜ ਗਿਆ ਮਗਰ ਫੈਕਟ ਆਫ ਦਾ ਮੈਟਰ ਇਸ ਔਰ ਉਹ ਚਿੱਠੀ ਜਿਹੜੀ ਲਿਖੀ ਗਈ ਆ ਉਹਦਾ ਨੰਬਰ 17 ਜਨਵਰੀ ਦੀ 4696 ਨੰਬਰ ਲੈਟਰ ਹੈ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਇਹ ਚ ਕੰਪਰੋਮਾਈਜ਼ ਨਹੀਂ ਹੋ ਸਕਦਾ ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ ਫਿਜ਼ੀਕਲ ਅਬਿਊਜ਼ ਦੀ ਗੱਲ ਹੈ ਮੈਂਟਲ ਟੌਰਚਰ ਦੀ ਗੱਲ ਹੈ ਔਰ ਇਨਸਟੈਡ ਆਫ ਸਟੈਂਡਿੰਗ ਵਿਦ ਦਾ ਪੀੜਤ ਇਹ ਜਾ ਕੇ ਪਾਵਰਫੁਲ ਆਪ ਦੇ ਅਨਮੋਲ ਹੀਰੇਆ ਐਮਐਲਏ ਨਾਲ ਹੀ ਖਲੋਂਦੇ ਸਾਫ ਕਾ ਐਮਐਲਏ ਔਰ ਇਹੀ ਕੁਝ ਕਟਾਰੂ ਚੱਕ ਦੇ ਮਾਮਲੇ ਚ ਵੇਖਣ ਨੂੰ ਮਿਲਿਆ ਔਰ ਬੜੀ ਚੇਤੀ ਮੈਂ ਇੱਕ ਕਿਸੇ ਫੋਰਮ ਤੇ ਜਾ ਕੇ ਇੱਕ ਵੀਡੀਓ ਹੋਰ ਪੇਸ਼ ਕਰੂੰਗਾ ਜਿੱਥੇ ਇੱਕ ਹੋਰ ਮੰਤਰੀ ਇਹ ਜੇ ਕੰਮ ਕਰ ਰਿਹਾ ਮਗਰ ਇਨਸਟੈਡ ਆਫ ਗਲਤ ਨੂੰ ਗਲਤ ਕਹਿਣ ਦੀ ਜਗ੍ਹਾ ਇਹ ਉਹਨਾਂ ਗੁਨਾਹਗਾਰਾਂ ਦੀ ਕਿਵੇਂ ਮਦਦ ਕਰ ਰਿਹਾ ਔਰ ਨਾ ਕੇਵਲ ਪੰਜਾਬ 'ਚ ਹੁਣ ਇੰਟਰਨੈਸ਼ਨਲੀ ਕੈਨੇਡਾ ਜਾ ਕੇ ਝੂਠ ਬੋਲ ਰਿਹਾ ਮੈਂ ਕੈਨੇਡਾ ਦੀ ਸਰਕਾਰ ਨੂੰ ਔਰ ਉੱਥੇ ਬੈਠੇ ਕੈਨੇਡੀਅਨਸ ਨੂੰ ਇਹ ਬੇਨਤੀ ਕਰਦਾ ਕਿ ਇਸ ਤਰ੍ਹਾਂ ਇਹ ਪੰਜਾਬ 'ਚ ਤਾਂ ਲੋਕਾਂ ਨੂੰ ਇਹਨਾਂ ਨੇ ਠੱਗਿਆ ਹੁਣ ਕੈਨੇਡਾ ਆ ਕੇ ਝੂਠ ਬੋਲ ਕੇ ਇਹ ਸ਼ੋਅ ਕਰਿਆ ਕਿ ਨਹੀਂ ਕਿ ਉਹਦੇ ਚ ਕੰਪਰੋਮਾਈਜ਼ ਹੋ ਗਿਆ ਲੀਗਲੀ ਕਿ ਦੇ ਕੇ ਨੈਵਰ ਵੀ ਆ ਕੰਪਰੋਮਾਈਜ਼ ਬਿਕੋਜ਼ ਉਹ ਬੱਚਾ ਛੋਟਾ ਸੀ ਇਹਨਾਂ ਨੇ ਆਪ ਦੇ ਪ੍ਰੈਸ਼ਰ ਰੇਟ ਜਿਵੇਂ ਮਰਜੀ ਇਹ ਕੇਸ ਚ ਭਾਵੇਂ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਮਗਰ ਲੀਗਲੀ ਦੀ ਕੇਸ ਸਟੈਂਡਸ ਔਰ ਜਿਹੜੇ ਜਿਹੜੇ ਅਫਸਰ ਨੇ ਇਸ ਚ ਗਲਤ ਕੰਮ ਚ ਇਹਨਾਂ ਦਾ ਸਾਥ ਦਿੱਤਾ ਆਈ ਡਿਮਾਂਡ ਐਕਸ਼ਨ ਅਗੇਂਸਟ ਥੈਮ ਆਈ ਡਿਮਾਂਡ ਐਕਸ਼ਨ ਅਗੇਂਸਟ ਦ ਸਪੀਕਰ ਫੋਰ ਲਾਇਿੰਗ ਐਂਡ ਮਿਸਲੀਡਿੰਗ ਐਂਡ ਹੈਲਪਿੰਗ ਸਮਵਨ ਜਿਹੜਾ ਚਾਈਲਡ ਅਬਿਊਜ਼ ਲਈ ਅਕਿਊਜ਼ਡ ਹੋਵੇ ਔਰ ਮੈਂ ਸਮਝਦਾ ਪੰਜਾਬ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਪੰਜਾਬ 'ਚ ਦੇਸ਼ ਦੇ ਇੱਕ ਇਹ ਜੀ ਪਿਕਚਰ ਪੰਜਾਬ ਦੇ ਪੰਜਾਬੀਆਂ ਦੀ ਇਹ ਪੇਸ਼ ਕਰ ਰਿਹਾ ਸੋ ਆਈ ਹੋਪ ਦ ਪੀਪਲ ਸਿਟਿੰਗ ਇਨ ਕੈਨੇਡਾ ਵਿਲ ਟੇਕ ਨੋਟਿਸ ਆਫ ਥਿਸ ਐਂਡ ਆਸਕ ਫॉर ਸਟਰਨ ਐਕਸ਼ਨ ਐਂਡ ਮੇ ਥੈਟ ਪਰਸਨ ਬੀ ਥਰੋਨ ਆਊਟ ਆਫ देयर ਐਂਡ ਐਟ ਦ ਸੇਮ ਟਾਈਮ ਦ ਚੀਫ ਮਿਨਿਸਟਰ ਆਫ ਪੰਜਾਬ ਵਿਲ ਟੇਕ ਅ ਸਟ੍ਰਿਕਟ ਐਕਸ਼ਨ ਇਹਦੇ ਖਿਲਾਫ ਸਖਤ ਐਕਸ਼ਨ ਹੋਊਗਾ ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹ ਜਿਹਦੀ ਮਦਦ ਕੀਤੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ بڑے ਦੁਖ ਲਾਲੇ ਗੱਲ ਸਾਂਝੀ ਕਰ ਰਹੇ ਹਾਂ ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹ ਜੇ ਬਣਾਤੇ ਹੈ ਕਿ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ ਹੁਣ ਇਹ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪਦਾ ਝੂਠ ਚਲਾ ਰਹੇ ਥੋਡੇ ਸਾਰਿਆਂ ਦੇ ਧਿਆਨ ਚ ਹੋਣਾ ਆ ਪਿਛਲੇ ਕੁਝ ਦਿਨ ਪਹਿਲਾਂ ਹੀ ਇੱਕ ਖਬਰ ਬਾਬਾ ਪ੍ਰਕਾਸ਼ਿਤ ਹੋਈ ਹੈ ਮਿੰਨ ਲਗਾ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪ ਦੇ ਰਹੇ ਆ ਫਿਰ ਉਹ ਕਾਂਗਰਸ 'ਚ ਭੱਜ ਗਏ ਫਿਰ ਉਹ ਐਡੇ ਕੀਮਤੀ ਹੀਰੇ ਸਨ ਉਨਯਾਬ ਦੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲੈ ਸੰਧੂਆ ਸਾਹ ਬਰੋਕੜ ਤੋਂ ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਮ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਦਾ ਗਿਆ ਸੀ ਹੁਣ ਪਤਾ ਲੱਗਿਆ ਕਿ ਉਹ ਫੇਰ ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ ਇਹਨਾਂ ਦੀ ਸਰਕਾਰ ਨਹੀਂ ਸੀ ਇਹ ਆਪੋਜੀਸ਼ਨ ਚੇ ਸਨ ਐਦਕੀ ਇਹ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ ਔਰ ਵੇਖੋ ਮੈਂ ਬੜਾ ਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ ਇੱਕ ਬੱਚੇ ਨਾਲ ਵੱਧ ਫੈਲੀ ਸੌਟਮੀ ਦਾ ਐਡਾ ਸੀਰੀਅਸ aarop ਹੋਣਾ ਜਿਹਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ ਇਹ ਗੱਲ ਇਸਟੈਬਲਿਸ਼ ਹੋਈ ਹੋਈ ਹੈ ਮਗਰ ਇਹਨਾਂ ਨੇ ਆਪ ਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ ਬਟ ਲੀਗਲੀ ਥਟ ਕੰਪਰੋਮਾਈਜ਼ ਡਸਨਟ ਸਟੈਂਡ ਜਿਹੜਾ ਬੱਚਿਆਂ ਨੂੰ ਫਿਜ਼ਿਕਲੀ ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਉਲੂ ਟਿਕ ਦੇ ਸਕਦੀ ਹੈ ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ ਅੱਜ ਉਹ 24 ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ 'ਚ ਵੀ ਫਿਰਦਾ ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸ਼ਹਿਰ 'ਚ ਸਪੀਕਰ ਕੁਲਤਾਰ ਸੰਧਵਾ ਜੀ ਨਾਲ ਗਿਆ ਔਰ ਉਹ ਨੂੰ ਫੇਰ ਰੋਕ ਤਾ ਗਿਆ ਮਗਰ ਇਸ ਤਰੀਕੇ ਦਾ ਇਨਸਟੈਡ ਆਫ ਸਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ ਭਗਵੰਤ ਮਾਨ ਨੇ ਆਪਦੀ ਹੋਮ ਮਿਨਿਸਟਰੀ ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇੱਥੇ ਅਫਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ ਉਹ ਕੇਸ ਤਾਂ ਨਿਪਟ ਗਿਆ ਮਗਰ ਫੈਕਟ ਆਫ ਦਾ ਮੈਟਰ ਇਜ਼ ਔਰ ਉਹ ਚਿੱਠੀ ਜਿਹੜੀ ਲਿਖੀ ਗਈ ਹੈ ਉਹਦਾ ਨੰਬਰ 17 ਜਨਵਰੀ ਦੀ 4696 ਨੰਬਰ ਲੈਟਰ ਹੈ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਇਹ ਚ ਕੰਪਰੋਮਾਈਜ਼ ਨਹੀਂ ਹੋ ਸਕਦਾ ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ ਫਿਜ਼ੀਕਲ ਅਬਿਊਜ਼ ਦੀ ਗੱਲ ਹੈ ਮੈਂਟਲ ਟੌਰਚਰ ਦੀ ਗੱਲ ਹੈ ਔਰ ਇਨਸਟੈਡ ਆਫ ਸਟੈਂਡਿੰਗ ਵਿਦ ਦਾ ਪੀੜਤ ਇਹ ਜਾ ਕੇ ਪਾਵਰਫੁਲ ਆਪ ਦੇ ਅਨਮੋਲ ਹੀਰੇਆ ਐਮਐਲਆ ਨਾਲ ਹੀ ਖਲੋਂਦੇ ਸਾਫ ਕਾ ਐਮਐਲਆ ਔਰ ਇਹੀ ਕੁਛ ਕਟਾਰੂ ਚੱਕ ਦੇ ਮਾਮਲੇ 'ਚ ਵੇਖਣ ਨੂੰ ਮਿਲਿਆ ਔਰ ਬੜੀ ਛੇਤੀ ਮੈਂ ਇੱਕ ਕਿਸੇ ਫੋਰਮ ਤੇ ਜਾ ਕੇ ਇੱਕ ਵੀਡੀਓ ਹੋਰ ਪੇਸ਼ ਕਰੂੰਗਾ ਜਿੱਥੇ ਇੱਕ ਹੋਰ ਮੰਤਰੀ ਇਹ ਜੇ ਕੰਮ ਕਰਵੇ ਮਗਰ ਇਨਸਟੈਡ ਆਫ ਗਲਤ ਨੂੰ ਗਲਤ ਕਹਿਣ ਦੀ ਜਗ੍ਹਾ ਇਹ ਉਹਨਾਂ ਗੁਨਾਹਗਾਰਾਂ ਦੀ ਕਿਵੇਂ ਮਦਦ ਕਰ ਰਿਹਾ ਔਰ ਨਾ ਕੇਵਲ ਪੰਜਾਬ 'ਚ ਹੁਣ ਇੰਟਰਨੈਸ਼ਨਲੀ ਕੈਨੇਡਾ ਜਾ ਕੇ ਝੂਠ ਬੋਲ ਰਿਹਾ ਮੈਂ ਕੈਨੇਡਾ ਦੀ ਸਰਕਾਰ ਨੂੰ ਔਰ ਉੱਥੇ ਬੈਠੇ ਕੈਨੇਡੀਅਨਸ ਨੂੰ ਇਹ ਬੇਨਤੀ ਕਰਦਾ ਕਿ ਇਸ ਤਰ੍ਹਾਂ ਇਹ ਪੰਜਾਬ 'ਚ ਤਾਂ ਲੋਕਾਂ ਨੂੰ ਇਹਨਾਂ ਨੇ ਠੱਗਿਆ ਹੁਣ ਕੈਨੇਡਾ ਆ ਕੇ ਝੂਠ ਬੋਲ ਕੇ ਏ ਸ਼ੋਅ ਕਰ ਰਿਹਾ ਕਿ ਨਹੀਂ ਕਿ ਉਹਦੇ ਚ ਕੰਪਰੋਮਾਈਜ਼ ਹੋ ਗਿਆ ਲੀਗਲੀ ਕਿਤੇ ਕੈਨਵਰ ਵੀ ਆ ਕੰਪਰੋਮਾਈਜ਼ ਬਿਕੋਜ਼ ਉਹ ਬੱਚਾ ਛੋਟਾ ਸੀ ਇਹਨਾਂ ਨੇ ਆਪ ਦੇ ਪ੍ਰੈਸ਼ਰ ਹੇਟ ਜਿਵੇਂ ਮਰਜੀ ਇਹ ਕੇਸ ਚ ਭਾਵੇਂ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਮਗਰ ਲੀਗਲੀ ది ਕੇਸ ਸਟੈਂਡਸ ਔਰ ਜਿਹੜੇ ਜਿਹੜੇ ਅਫਸਰ ਨੇ ਇਸ ਤੇ ਗਲਤ ਕੰਮ ਕੀਤਾ ਇਹਨਾਂ ਦਾ ਸਾਥ ਦਿੱਤਾ ਆਈ ਡਿਮਾਂਡ ਐਕਸ਼ਨ ਅਗੇਂਸਟ देम ਆਈ ਡਿਮਾਂਡ ਐਕਸ਼ਨ ਅਗੇਂਸਟ ਦ ਸਪੀਕਰ ਫਾਰ ਲਾਇਿੰਗ ਐਂਡ ਮਿਸਲੀਡਿੰਗ ਐਂਡ ਹੈਲਪਿੰਗ ਸਮਵਨ ਜਿਹੜਾ ਚਾਈਲਡ ਅਬਿਊਜ਼ਲੀ ਅਕਿਊਜ਼ਡ ਹੋਵੇ ਔਰ ਮੈਂ ਸਮਝਦਾ ਪੰਜਾਬ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਪੰਜਾਬ 'ਚ ਦੇਸ਼ ਦੇ ਇੱਕ ਇਹ ਜੀ ਪਿਕਚਰ ਪੰਜਾਬ ਦੇ ਪੰਜਾਬੀਆਂ ਦੀ ਇਹ ਪੇਸ਼ ਕਰ ਰਿਹਾ ਸੋ ਆਈ ਹੋਪ ਦ ਪੀਪਲ ਸਿਟਿੰਗ ਇਨ ਕੈਨੇਡਾ ਵਿਲ ਟੇਕ ਨੋਟਿਸ ਆਫ ਥਿਸ ਐਂਡ ਆਸਕ ਫॉर ਸਟਰਨ ਐਕਸ਼ਨ ਐਂਡ ਮੇ ਥੈਟ ਪਰਸਨ ਬੀ ਥਰੋਨ ਆਊਟ ਆਫ देयर ਐਂਡ ਐਟ ਦ ਸੇਮ ਟਾਈਮ ਦ ਚੀਫ ਮਿਨਿਸਟਰ ਆਫ ਪੰਜਾਬ ਵਿਲ ਟੇਕ ਅ ਸਟ੍ਰਿਕਟ ਐਕਸ਼ਨ ਇਹਦੇ ਖਿਲਾਫ ਸਖਤ ਐਕਸ਼ਨ ਹੋਊਗਾ ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹ ਜਿਹਦੀ ਮਦਦ ਕੀਤੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ بڑے ਦੁਖ ਲਾਲੇ ਗੱਲ ਸਾਂਝੀ ਕਰ ਰਹੇ ਹਨ ਕਿ ਅੱਜ ਹਾਲਾਤ ਪੰਜਾਬ ਦੇ